ਪਿਛਲੀ ਜਿਹੜੀ ਸਾਡੀ ਸਾਉਣੀ ਦੀ ਫਸਲ ਸੀ ਉਹ ਫਸਲ ਬਿਲਕੁਲ ਮਰ ਚੁੱਕੀ ਹੈ।
ਜੀ,
ਗੁਲਾਬੀ ਸੁੰਡੀ ਨੇ ਮਾਰਤੀ, ਜ਼ਿਆਦਾ ਬਰਸਾਤ ਨੇ ਮਾਰਤੀ। 50 ਡਿਗਰੀ ਟੈਂਪਰੇਚਰ ਦੇ ਅੰਦਰ ਗੰਨੇ ਨੂੰ ਪਾਣੀ ਚਾਹੀਦਾ ਔਰ ਮੂੰਗੀ ਦੇ ਗੁਆਰੇ ਦੀ ਬਿਜਾਈ ਦਾ ਬਿਲਕੁਲ ਜਮਾ ਉੱਤਮ ਟਾਈਮ, ਔਰ ਇਸ ਟਾਈਮ ਪੰਜਾਬ ਦੇ ਵਿੱਚੋਂ ਸਾਨੂੰ ਸਾਡੇ ਹਿੱਸੇ ਤੋਂ ਅੱਧਾ ਪਾਣੀ ਵੀ ਨਹੀਂ ਮਿਲ ਰਿਹਾ। 2500 ਕਿਊਸਕ ਸਾਡਾ ਹਿੱਸਾ ਹੈ ਔਰ Ganganagar ਆ ਕੇ ਸਾਨੂੰ ਉਹ 11-1200 ਮਿਲ ਰਿਹਾ ਵੀ ਤੁਸੀਂ ਸੋਚ ਨਹੀਂ ਸਕਦੇ, ਅੱਧੀ ਨਹਿਰ ਰਾਹ ਦੇ ਵਿੱਚ ਹੀ ਉਹ ਚੋਰੀ ਕਰ ਰਹੇ ਆ। ਸਾਡੇ ਹਾਲਾਤ ਵੀਰ ਜੀ ਬਹੁਤ ਬੁਰੇ।
ਤੁਸੀਂ ਸ਼ੰਭੂ ਮੋਰਚੇ ਤੇ ਵੀ ਮੌਜੂਦ ਰਹੇ ਹੋ, ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਰਹੇ ਹੋ, ਤਾਂ ਕੀ ਜਥੇਬੰਦੀਆਂ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ?
ਜੀ ਜੀ, ਜੀ। ਇਹ ਮਸਲਾ ਜਿਹੜਾ ਹੈ ਨਾ, ਇਹ ਪੋਲੀਟੀਕਲੀ ਵੀ ਹੈ ਤੇ ਪ੍ਰਸ਼ਾਸਨਿਕ ਵੀ ਹੈ।
ਸਰਕਾਰ ਦੇ ਕਿਸੇ ਨੁਮਾਇੰਦੇ ਦੇ ਨਾਲ ਜਾਂ ਫਿਰ ਭਾਜਪਾ ਦੇ ਵਿਧਾਇਕ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਜੇ ਹੋਈ ਹੈ ਤਾਂ ਕੀ ਚਰਚਾ ਹੋਈ?
ਉਹ ਪਿੰਡ ਆ ਰਹੇ ਆ ਖੁਦ ਸੜਕ ਦਾ ਉਦਘਾਟਨ ਕਰਨ, ਤਾਂ ਮੈਂ ਕਿਹਾ ਬੜਾ ਚੰਗਾ ਮੌਕਾ ਹੈ, ਜਿਹੜੀ ਮੰਗ ਅਸੀਂ ਕੱਲ੍ਹ ਨੂੰ ਉਹਨਾਂ ਕੋਲੇ ਰੱਖਣੀ ਹੈ ਉਹਨਾਂ ਕੋਲੇ ਅੱਜ ਵੀ ਰੱਖੀਏ। ਫਿਰੋਜ਼ਪੁਰ ਫੀਡਰ ਦਾ ਤਾਂ ਉਹ ਕਹਿ ਕੇ ਗਏ ਆ ਕਿ ਅਸੀਂ ਇਹਦੇ ਪਿੱਛਾ ਕਰਕੇ ਤੇ ਕੇਂਦਰੀ ਜਲ ਸ਼ਕਤੀ ਮੰਤਰੀ ਨਾਲ ਮਿਲ ਕੇ ਉਹਦੀ ਜਿਹੜੀ DPR ਉਹ ਜਲਦੀ ਤੋਂ ਜਲਦੀ ਰਿਲੀਜ਼ ਦਿੱਲੀ ਤੋਂ ਕਰਵਾਵਾਂਗੇ। ਐਚ ਨਹਿਰ ਦੀਆਂ ਹੋਰ ਨਹਿਰਾਂ ਦੀਆਂ ਡਬਲ ਡਬਲ ਵਾਰੀਆਂ ਜਾਣ ਲੱਗ ਪਈਆਂ। ਅਗਰ ਇਹਦੇ ਤੇ ਅਸੀਂ ਤੁਰੰਤ ਐਕਸ਼ਨ ਨਾ ਲਿਆ ਤਾਂ ਸਾਡਾ ਇਲਾਕੇ ਦਾ ਇੱਕ ਇੱਕ ਦਿਨ ਨਾਲ ਜਿਹਦੀ ਵਾਰੀ ਗਈ ਉਹਦਾ ਗਿਆ। ਬਿਜਾਈ ਦੀ ਜੇ ਤੁਸੀਂ ਗੱਲ ਕੀਤੀ ਹੈ ਨਾ, ਤਾਂ ਬਿਜਾਈ 30 ਪੈਸੇ ਰਹਿ ਗਈ, 50 ਪੈਸੇ ਵੀ ਨਹੀਂ ਕਹਿ ਸਕਦੇ। ਜਿਹੜਾ ਬਹੁਤਾਤ ਏਰੀਆ ਹੈ, ਜੋ ਨਹਿਰੀ ਏਰੀਆ ਹੈ ਇੱਥੇ ਤਾਂ ਹੁਣ ਅਸੀਂ ਖੇਤੀ ਨੂੰ ਲਾਹੇ ਦਾ ਸੌਦਾ ਨਹੀਂ ਕਹਿ ਸਕਦੇ।
ਜੀ,
ਕਾਰਨ ਇੱਕ ਫਸਲ ਰਹਿ ਗਈ ਸਾਡੇ ਕੋਲੇ ਹਾੜੀ ਦੀ। ਬੈਂਕ ਉਹਨੂੰ ਬੇਇੱਜ਼ਤ ਕਰਦੇ ਹੈ, ਉਹਨੂੰ ਮੰਨ ਲਓ ਉਹਦੀਆਂ ਕੁਰਕੀਆਂ ਕੱਢਦੇ ਹੈ, ਉਹਦੀਆਂ ਨਿਲਾਮੀਆਂ ਕੱਢਦੇ ਹੈ।
ਵਿਸ਼ਵਾਸ ਹੈ ਕਿ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਸਕੀਮਾਂ ਕਿਸਾਨਾਂ ਤੱਕ ਪਹੁੰਚਣਗੀਆਂ?
ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਪਾਲਿਸੀ ਜਿਹੜੇ ਆ ਉਹ IAS lobby ਬਣਾ ਕੇ ਏਸੀ ਕਮਰਿਆਂ 'ਚ ਦਿੰਦੀ ਹੈ। ਕੋਈ ਰਲਾ ਮਿਲੀ ਨਾਲ ਤਾਂ ਕੋਈ ਮਾੜੇ ਮੋਟੇ ਪੈਸੇ ਆ ਰਹੇ ਆ ਕਿਸੇ ਨੂੰ, ਉਹ ਕਿਸ ਤਰੀਕੇ ਨਾਲ ਇਹ ਮੇਰੀ ਹਜੇ ਨੌਲੇਜ 'ਚ ਨਹੀਂ। ਪਰ ਰੌਲਾ ਇਸ ਗੱਲ ਦਾ ਹੈ ਵੀ ਸਾਡਾ ਉਸ ਚੀਜ਼ ਦਾ ਮੰਡੀਕਰਨ ਤਾਂ ਹੋਵੇ। ਸਾਡੇ ਲੋਕਾਂ ਨੇ ਇੱਥੋਂ ਲਿਆ ਕੇ ਸਟ੍ਰਾਬੇਰੀ ਬੀਜ ਲਈ, ਸਟ੍ਰਾਬੇਰੀ ਹੋ ਵੀ ਗਈ, ਬਹੁਤ ਵਧੀਆ ਹੋਈ, ਉਹ ਅੱਗੇ ਵਿਕੀ ਕਿਤੇ ਨਹੀਂ।
ਜੀ
ਸਰਕਾਰ ਦੇ ਪੈਸਿਆਂ ਨੂੰ ਨਹੀਂ ਉਡੀਕਿਆ, ਡਿੱਗੀ ਬਣਾ ਲਈ।
ਜੀ।
ਔਰ ਉਦੋਂ ਮਗਰੋਂ ਸਰਕਾਰ ਨੇ ਕਹਿਤਾ ਜੀ ਤੁਸੀਂ ਤਾਂ ਆਪਦੀ ਆਪ ਬਣਾ ਲਈ, ਹੁਣ ਉਸ ਤੁਹਾਨੂੰ ਸਬਸਿਡੀ ਨਹੀਂ ਦਿੰਦੇ। ਉਹਨੇ ਭਾਵੇਂ ਵਿਚਾਰੇ ਨੇ ਕਰਜ਼ਾ ਚੱਕ ਕੇ ਬਣਾ ਲਈ। ਇਹ ਤਾਂ ਸਾਨੂੰ ਨਹੀਂ ਲੱਗਦਾ ਵੀ ਅਸੀਂ ਛੱਡ ਕੇ ਕੁਝ ਹੋਰ ਕਰ ਲਾਂਗੇ, ਪੁਸ਼ਤੈਨੀ ਧੰਦਾ ਹੈ। ਪਰ ਇਹ ਗੱਲ ਕਰਦਿਆਂ ਮੇਰਾ ਗਲ ਰੁੰਧਿਆ ਜਾਂਦਾ ਜਦੋਂ ਤੁਸੀਂ ਇਹ ਪੁੱਛਦੇ ਆ ਵੀ ਕੀ ਕਰੋਗੇ।
Public Guardian news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਸੱਤਾ ਦੰਗਲ ਦੇ ਵਿੱਚ। ਸੱਤਾ ਇੱਕ ਐਸਾ ਵਿਸ਼ਾ ਹੈ ਜਿਸ ਦੇ ਨਾਲ ਤਮਾਮ ਖਿੱਤੇ ਜੁੜੇ ਹੁੰਦੇ ਨੇ, ਦੇਸ਼ ਦਾ ਹਰ ਇੱਕ ਨਾਗਰਿਕ ਜੁੜਿਆ ਹੁੰਦਾ ਹੈ। ਯਾਨੀ ਕਿ ਅਗਰ ਰਾਜਨੀਤੀ ਦੀ ਗੱਲ ਕਰੀਏ ਤਾਂ ਸਿੱਧੇ ਅਸਿੱਧੇ ਤੌਰ ਤੇ ਹਰ ਕੋਈ ਇਸ ਨਾਲ ਜੁੜਿਆ ਹੁੰਦਾ ਹੈ। ਔਰ ਬੀਤੇ ਕੁਝ ਸਾਲਾਂ ਦੀ ਗੱਲ ਕਰੀਏ, ਕੁਝ ਮਹੀਨਿਆਂ ਦੀ ਗੱਲ ਕਰੀਏ ਜਾਂ ਫਿਰ ਅੱਜ ਕੱਲ੍ਹ ਚੱਲ ਰਹੇ ਹਰ ਦਿਨ ਦੀ ਗੱਲ ਕਰੀਏ ਤਾਂ ਕਿਸਾਨੀ ਇੱਕ ਅਜਿਹਾ ਕਿੱਤਾ ਹੈ ਜੋ ਇਸ ਨੂੰ ਪ੍ਰਭਾਵਿਤ ਕਰਦੀ ਹੈ।
ਤਾਂ ਫਿਲਹਾਲ ਦੇ ਲਈ ਅਸੀਂ ਰਾਜਸਥਾਨ ਪਹੁੰਚੇ ਹੋਏ ਹਾਂ, ਰਾਜਸਥਾਨ ਦੇ ਕਿਸਾਨਾਂ ਦਾ ਔਰ ਰਾਜਸਥਾਨ ਦੀ ਕਿਸਾਨੀ ਦਾ ਹਾਲ ਜਾਣਨ ਦੇ ਲਈ। ਮੇਰੇ ਨਾਲ ਇਸ ਵਕਤ ਮੌਜੂਦ ਨੇ GKS ਦੇ ਨੇਤਾ ਸੰਤਵੀਰ ਸਿੰਘ ਮੋਹਨਪੁਰਾ ਜੀ। ਆਓ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸੰਤਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਇਸ ਵੇਲੇ ਰਾਜਸਥਾਨ ਦੇ ਵਿੱਚ ਖਾਸ ਤੌਰ ਤੇ ਆਪਣਾ ਜੋ ਇਲਾਕਾ ਹੈ, ਪੰਜਾਬੀ ਬੋਲਦਾ ਇਲਾਕਾ, ਸ਼੍ਰੀ Ganganagar ਦਾ ਇਲਾਕਾ, ਇੱਥੇ ਹਾਲਾਤ ਕੀ ਨੇ ਕਿਸਾਨੀ ਦੇ?
ਵੀਰ ਜੀ, ਹਾਲਾਤ ਬਹੁਤ ਬੁਰੇ ਹੈ, ਬਹੁਤ ਹੀ ਬੁਰੇ ਹੈ। ਉਹਦਾ ਕਾਰਨ ਇਹ ਹੈ ਵੀ ਪਿਛਲੀ ਜਿਹੜੀ ਸਾਡੀ ਸਾਉਣੀ ਦੀ ਫਸਲ ਸੀ, ਉਹ ਫਸਲ ਬਿਲਕੁਲ ਮਰ ਚੁੱਕੀ ਹੈ, ਕਿਉਂਕਿ ਗੁਲਾਬੀ ਸੁੰਡੀ ਨੇ ਮਾਰਤੀ, ਜ਼ਿਆਦਾ ਬਰਸਾਤ ਨੇ ਮਾਰਤੀ।
ਜੀ,
ਇਸ ਟਾਈਮ ਅਸੀਂ ਉਹਦਾ ਵਿਕਲਪ ਖੋਜਿਆ। ਅਸੀਂ ਸੋਚਿਆ ਵੀ ਚੱਲ ਉਹਦਾ ਵਿਕਲਪ ਇੱਕ ਗੁਆਰਾ ਹੋ ਸਕਦਾ, ਮੂੰਗੀ ਹੋ ਸਕਦੀ ਹੈ, ਉਹਦਾ ਵਿਕਲਪ ਗੰਨਾ ਹੋ ਸਕਦਾ।
ਹੂੰ ਜੀ, ਹੂੰ
ਪਰ ਇਸ ਟਾਈਮ ਬਿਜਾਈ ਦਾ ਟਾਈਮ ਹੈ, ਗੰਨੇ ਦੀ ਬਿਜਾਈ ਤਾਂ ਹੋ ਚੁੱਕੀ ਔਰ ਮੂੰਗੀ ਤੇ ਗੁਆਰੇ ਦਾ ਟਾਈਮ ਹੈ।
ਹੂੰ ਜੀ, ਜੀ,
50 ਡਿਗਰੀ ਟੈਂਪਰੇਚਰ ਦੇ ਅੰਦਰ ਗੰਨੇ ਨੂੰ ਪਾਣੀ ਚਾਹੀਦਾ ਔਰ ਮੂੰਗੀ ਦੇ ਗੁਆਰੇ ਦੀ ਬਿਜਾਈ ਦਾ ਬਿਲਕੁਲ ਜਮਾਂ ਉੱਤਮ ਟਾਈਮ ਹੈ।
ਹੂੰ ਹੂੰ
ਔਰ ਇਸ ਟਾਈਮ ਪੰਜਾਬ ਦੇ ਵਿੱਚੋਂ ਸਾਨੂੰ ਸਾਡੇ ਹਿੱਸੇ ਤੋਂ ਅੱਧਾ ਪਾਣੀ ਵੀ ਨਹੀਂ ਮਿਲ ਰਿਹਾ। ਕਹਿਣ ਦਾ ਭਾਵ 2500 ਕਿਊਸਕ ਸਾਡਾ ਹਿੱਸਾ ਹੈ ਔਰ Ganganagar ਆ ਕੇ ਸਾਨੂੰ ਉਹ 1100-1200 ਮਿਲ ਰਿਹਾ। 2500 ਚੋਂ 1800 ਤਾਂ ਸਾਨੂੰ ਦੇ ਰਹੀ ਹੈ ਪੰਜਾਬ ਸਰਕਾਰ, 700 ਤਾਂ ਸਾਡਾ ਹਿੱਸਾ ਹੀ ਨਹੀਂ ਦੇ ਰਹੀ।
ਬਾਕੀ ਜਾ ਕਿੱਥੇ ਰਿਹਾ ਜੀ?
ਔਰ ਬਾਕੀ ਪਾਣੀ ਚੋਰੀ ਔਰ ਲੌਸੇਜ, ਕੁਛ ਤਾਂ ਲੌਸੇਜ ਹੈ ਔਰ ਕੁਛ ਪੰਜਾਬ ਸਰਕਾਰ ਦੇ ਨਹਿਰ ਦੇ ਨਾਲ ਵਸਦੇ ਕਿਸਾਨਾਂ ਨੇ ਪਾਈਪਾਂ ਲਾ ਕੇ ਪਾਣੀ ਚੋਰੀ ਕੀਤਾ ਹੋਇਆ ਹੈ। ਔਰ ਤੁਹਾਨੂੰ ਅਸੀਂ ਦੱਸ ਦਈਏ ਵੀਰ ਜੀ, ਅਸੀਂ ਲਗਾਤਾਰ ਕਈ ਸਾਲ ਪਾਈਪਾਂ ਪੱਟ ਪੱਟ ਆਉਂਦੇ ਰਹੇ ਹਾਂ ਜਾ ਕੇ, 100-100 ਪਾਈਪ ਡੇਲੀ ਦੀ ਪੱਟਣੀ। ਪੰਜਾਬ ਸਰਕਾਰ ਸਾਡਾ ਸਹਿਯੋਗ ਵੀ ਕਰਦੀ ਰਹੀ ਹੈ, ਪੰਜਾਬ ਦਾ ਪ੍ਰਸ਼ਾਸਨ ਫਾਜ਼ਿਲਕਾ ਦਾ ਵੀ ਸਾਡਾ ਸਹਿਯੋਗ ਕਰਦਾ ਰਿਹਾ, ਉੱਥੋਂ ਦੇ ਕਿਸਾਨਾਂ ਨੂੰ ਵੀ ਸਮਝਾਉਂਦੇ ਬੁਝਾਉਂਦੇ ਰਹੇ ਹਾਂ। ਤਾਂ ਹੁਣ ਇਸ ਸਾਲ ਵੋਟਾਂ ਸੀ, ਅਸੀਂ ਗਏ ਨਹੀਂ, ਔਰ ਇਸ ਸਾਲ ਵੱਡੇ ਪੱਧਰ ਦੇ ਉੱਤੇ ਇੰਨੀਆਂ ਕੁ ਜ਼ਿਆਦਾ ਪਾਈਪਾਂ ਲੱਗੀਆਂ ਹੈ ਵੀ ਤੁਸੀਂ ਸੋਚ ਨਹੀਂ ਸਕਦੇ, ਅੱਧੀ ਨਹਿਰ ਰਾਹ ਦੇ ਵਿੱਚ ਹੀ ਉਹ ਚੋਰੀ ਕਰ ਰਹੇ ਆ। ਹੁਣ ਅਸੀਂ ਬੀਜੀਏ ਕੀ?
ਹੂੰ
ਸਾਡੇ 15 ਦਿਨਾਂ ਬਾਅਦ ਵਾਰੀ ਆਉਣੀ ਚਾਹੀਦੀ ਹੈ।
ਜੀ,
ਮੰਨ ਲਓ ਹਫਤਾ ਬੰਦ ਹਫਤਾ ਚੱਲਦੀ, ਹਫਤਾ ਬੰਦ ਹਫਤਾ ਚੱਲਦੀ। ਇਸ ਟਾਈਮ ਸਾਡੇ ਦੋ ਦੋ ਵਾਰੀਆਂ ਖਾਲੀ ਜਾਣ ਲੱਗ ਪਈਆਂ, ਮਤਲਬ 21 ਦਿਨਾਂ ਬਾਅਦ ਵਾਰੀ ਆਉਣ ਲੱਗ ਪਈ।
ਹੂੰ ਹੂੰ
ਤੇ ਜਿਹੜੇ ਹੁਣ ਹਾਲਾਤ ਹੈ 1100-1200 ਵਾਲੇ, ਇਹਦੇ ਮਹੀਨੇ 'ਚ ਇੱਕ ਵਾਰੀ ਆਉਣੀ ਹੈ ਤੇ ਮਹੀਨਾ ਡੇਢ ਮਹੀਨਾ ਬਿਜਾਈ ਦਾ ਟਾਈਮ ਹੈ ਜੀ। ਜੇ ਇੱਕ ਵਾਰੀ ਆਈ ਤੇ ਮਰੱਬੇ ਮਗਰ 25 ਕਿੱਲਿਆਂ ਮਗਰ 5-6 ਕਿੱਲੇ ਵਾਹਣ ਬੀਜਿਆ ਗਿਆ, ਦੂਜਾ ਬਰਸਾਤ ਦੇ ਸਿਰ ਤੇ ਰਹਿ ਗਿਆ, ਜੇ ਕੋਈ ਚਾਰ ਕਣੀਆਂ ਪੈ ਜਾਣੀਆਂ ਬੀਜਿਆ ਜਾਊ, ਨਹੀਂ ਵਾਹਣ ਹੀ ਵਿਹਲਾ ਰਹਿ ਜਾਊਗਾ।
ਹੂੰ
ਤਾਂ ਸਾਡੇ ਕੀ ਹਾਲਾਤ ਹੋ ਸਕਦੇ ਖੇਤੀ ਦੇ? ਸਾਡੇ ਹਾਲਾਤ ਵੀਰ ਜੀ ਬਹੁਤ ਬੁਰੇ ਹੈ।
ਅੱਛਾ, ਕਿਸਾਨ ਜਥੇਬੰਦੀਆਂ ਅਕਸਰ ਜਦੋਂ ਭੀੜ ਪੈਂਦੀ ਹੈ ਇੱਕ ਦੂਜੇ ਦੇ ਨਾਲ ਖੜੀਆਂ ਨਜ਼ਰ ਆਉਂਦੀਆਂ।
ਜੀ।
ਇਸ ਵੇਲੇ ਅਗਰ ਤੁਹਾਡੀ ਗੱਲ ਕਰੀਏ, ਤੁਸੀਂ ਸ਼ੰਭੂ ਮੋਰਚੇ ਤੇ ਵੀ ਮੌਜੂਦ ਰਹੇ ਹੋ, ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਰਹੇ ਹੋ, ਤਾਂ ਕੀ ਜਥੇਬੰਦੀਆਂ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ?
ਜੀ। ਜੀ, ਜੀ। ਨਹੀਂ, ਪੰਜਾਬ ਦੀਆਂ ਜਥੇਬੰਦੀਆਂ ਪਹਿਲਾਂ ਵੀ ਸਾਡੇ ਨਾਲ ਇਸ ਮਸਲੇ ਤੇ ਨਾਲ ਰਹੀਆਂ।
ਹੂੰ
ਜਿਹੜੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਮੰਨ ਲਓ ਜਿਹੜੇ ਇੱਥੋਂ ਦੇ ਮਹਿਮਾ ਸਿੰਘ ਹੋਣੀ ਹੈ ਉਹ ਵੀ ਸਾਡੇ ਨਾਲ ਰਹੇ ਹੈ ਔਰ ਹੋਰ ਵੀ ਕਈ ਜਥੇਬੰਦੀਆਂ ਨੇ ਸਾਡਾ ਸਹਿਯੋਗ ਕੀਤਾ।
ਜੀ,
ਇਹੋ ਜਿਹੀ ਗੱਲ ਨਹੀਂ ਗੀ ਵੀ ਪੰਜਾਬ ਦੀਆਂ ਜਥੇਬੰਦੀਆਂ ਕੋਈ ਚੋਰੀ ਕਰਾਉਂਦੀਆਂ ਪਾਣੀ ਦੀ ਜਾਂ ਉਹਨਾਂ ਦਾ ਸਾਥ ਦਿੰਦੀਆਂ, ਐਸੀ ਗੱਲ ਨਹੀਂ। ਪਰ ਫਿਲਹਾਲ ਜਿਹੜਾ ਇਹ ਕੰਮ ਹੈ ਨਾ, ਇਹ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਹੈ।
ਹੂੰ
ਇਹ ਜਥੇਬੰਦੀਆਂ ਤਾਂ ਅਸੀਂ ਤਾਂ ਕਹੀਏ ਵੀ ਜੇ ਉੱਥੋਂ ਦੀਆਂ ਜਥੇਬੰਦੀਆਂ ਉੱਥੋਂ ਦੇ ਕਿਸਾਨ ਦੇ ਚੋਰੀ ਦੇ ਨਾਲ ਖੜਦੀਆਂ ਹੋਣ।
ਹੂੰ
ਇਹ ਮਸਲਾ ਜਿਹੜਾ ਹੈ ਨਾ, ਇਹ ਪੋਲੀਟੀਕਲੀ ਵੀ ਹੈ ਤੇ ਪ੍ਰਸ਼ਾਸਨਿਕ ਵੀ ਹੈ। ਇਹ ਹੱਕ ਬਣਦਾ ਹੈ ਸਾਡੇ ਰਾਜਸਥਾਨ ਸਰਕਾਰ ਦਾ ਪੰਜਾਬ ਦੀ ਰਾਜਸਥਾਨ ਸਰਕਾਰ ਨਾਲ ਗੱਲ ਕਰਨ ਦਾ, ਨੰਬਰ 2 BBMB ਨਾਲ ਗੱਲ ਕਰਨ ਦਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ।
ਹੂੰ
ਅਗਰ ਨਹੀਂ ਗੱਲ ਬਣਦੀ ਤਾਂ ਫਿਰ ਕੇਂਦਰ ਦੇ ਵਿੱਚ ਕੇਂਦਰ ਸਰਕਾਰ ਨਾਲ ਗੱਲ ਕਰਨ ਦਾ, ਜੋ ਸਾਡਾ ਹਿੱਸਾ ਬਣਦਾ ਉਹ ਸਾਨੂੰ ਮਿਲੇ।
ਜੀ।
ਇਹ ਮਸਲਾ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਜਿਹੜਾ ਹਿੱਸੇ ਦਾ ਮਸਲਾ ਹੈ, ਉਹ ਸਰਕਾਰਾਂ ਦਾ ਮਸਲਾ ਹੈ, ਉਹ ਲੋਕਾਂ ਦਾ ਮਸਲਾ ਨਹੀਂ ਹੈ।
ਹੂੰ ਜੀ ਹੂੰ
ਹਾਂ, ਪਾਣੀ ਚੋਰੀ ਦਾ ਲੋਕਾਂ ਦਾ ਮਸਲਾ ਹੈ, ਉਹਦੇ 'ਚ ਅਸੀਂ ਜਥੇਬੰਦੀਆਂ ਦਾ ਸਹਿਯੋਗ ਲੈ ਵੀ ਸਕਦੇ ਹਾਂ, ਲੈਂਦੇ ਵੀ ਹੈ, ਕੋਸ਼ਿਸ਼ ਵੀ ਕਰਾਂਗੇ।
ਜੀ। ਤੁਸੀਂ ਕਿਹਾ ਕਿ ਸਰਕਾਰਾਂ ਦਾ ਮਸਲਾ ਹੈ। ਰਾਜਸਥਾਨ ਦੇ ਵਿੱਚ ਇਸ ਵਕਤ ਭਾਜਪਾ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਵੀ ਇੱਕ ਵਾਰੀ ਮੁੜ ਤੋਂ ਭਾਜਪਾ ਦੀ ਸਰਕਾਰ ਬਣ ਚੁੱਕੀ ਹੈ।
ਜੀ ਜੀ
ਤੁਹਾਡੇ ਵਿਧਾਇਕ ਜੋ ਨੇ ਉਹ ਵੀ ਭਾਜਪਾ ਦੇ ਨੇ।
ਜੀ।
ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਨਾਲ ਜਾਂ ਫਿਰ ਭਾਜਪਾ ਦੇ ਵਿਧਾਇਕ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ? ਜੇ ਹੋਈ ਹੈ ਤਾਂ ਕੀ ਚਰਚਾ ਹੋਈ?
ਦੇਖੋ, ਇੱਕ ਮਹੀਨਾ ਹੋ ਗਿਆ ਪਾਣੀ ਦੀ ਦਿੱਕਤ ਆਉਂਦੇ ਨੂੰ।
ਹੂੰ
ਪਹਿਲਾਂ ਅਸੀਂ ਬੰਦੀ ਤੋਂ ਪਹਿਲਾਂ ਪਾਣੀ ਬਹੁਤ ਵਧੀਆ ਚੱਲਿਆ, ਹੁਣ ਇੱਕ ਮਹੀਨਾ ਹੋ ਗਿਆ ਪਾਣੀ ਦੀ ਦਿੱਕਤ ਆਉਂਦਿਆਂ ਨੂੰ, ਔਰ ਅਸੀਂ ਤਕਰੀਬਨ 2-3 ਹਫ਼ਤੇ ਤਾਂ ਦੇਖਦੇ ਰਹੇ, ਆਪਦੇ ਪੱਧਰ ਤੇ ਕੋਸ਼ਿਸ਼ ਕਰਦੇ ਰਹੇ। ਚੇਅਰਮੈਨ ਸਾਹਿਬ ਵੀ 2-3 ਵਾਰ ਪੰਜਾਬ ਜਾ ਕੇ ਆਏ। ਜਦੋਂ ਸਾਨੂੰ ਲੱਗਿਆ ਵੀ ਉਹ ਦਿਨ ਬ ਦਿਨ ਮਾਮਲਾ ਹੋਰ ਵਿਗੜ ਰਿਹਾ, ਹੋਰ ਵਿਗੜ ਰਿਹਾ, ਤਾਂ ਫਿਰ ਅਸੀਂ ਅੱਜ ਦੀ ਸੋਮਵਾਰ ਦੀ ਡੇਟ ਰੱਖੀ ਸੀ, ਲੋਕਾਂ ਨੂੰ ਸੱਦਾ ਦਿੱਤਾ ਸੀ ਗੁਰਦੁਆਰਾ ਸਿੰਘ ਸਭਾ ਮੀਟਿੰਗ ਕਰਨ ਦਾ।
ਜੀ।
ਅੱਜ ਅਸੀਂ MLA ਨੂੰ ਵੀ ਮਿਲਣਾ ਸੀ, ਕਲੈਕਟਰ ਨੂੰ ਵੀ ਮਿਲਣਾ ਸੀ, SC ਨੂੰ ਵੀ ਮਿਲਣਾ ਸੀ।
ਹੂੰ
ਫਿਰ ਅੱਜ ਈਦ ਦੀ ਛੁੱਟੀ ਆ ਗਈ, ਛੁੱਟੀ ਦੇ ਕਾਰਨ ਫਿਰ ਅਸੀਂ ਇਹ ਮੀਟਿੰਗ ਜਿਹੜੀ ਆ ਨਾ ਉਹ ਕੱਲ੍ਹ ਮੰਗਲਵਾਰ ਤੇ ਰੱਖਤੀ।
ਹੂੰ
ਕੱਲ੍ਹ ਨੂੰ ਅਸੀਂ MLA ਨੂੰ ਵੀ ਮਿਲਾਂਗੇ ਔਰ ਕਲੈਕਟਰ ਸਾਹਿਬ ਦੇ ਮਿਲ ਕੇ ਸਰਕਾਰ ਤੱਕ ਵੀ ਆਪਦੀ ਗੱਲ ਪਹੁੰਚਾਵਾਂਗੇ। ਪਰ ਇਨ ਬਿਟਵੀਨ ਅੱਜ ਸਾਡੇ ਪਿੰਡ MLA ਸਾਹਿਬ ਆਏ ਸੀ, ਗੁਰਵੀਰ ਬਰਾੜ ਜੀ, ਜੋ ਇੱਥੋਂ ਦੇ ਸਾਦੁਲ ਸ਼ਹਿਰ ਦੇ MLA ਹੈ।
ਜੀ,
ਔਰ ਜਦੋਂ ਮੈਨੂੰ ਪਤਾ ਲੱਗਿਆ ਇੱਥੇ ਇੱਕ ਸੜਕ ਦਾ ਉਦਘਾਟਨ ਕਰਨ ਆਏ ਸੀ, ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਉਹ ਪਿੰਡ ਆ ਰਹੇ ਆ ਖੁਦ ਸੜਕ ਦਾ ਉਦਘਾਟਨ ਕਰਨ, ਤਾਂ ਮੈਂ ਕਿਹਾ ਬੜਾ ਚੰਗਾ ਮੌਕਾ ਹੈ, ਜਿਹੜੀ ਮੰਗ ਅਸੀਂ ਕੱਲ੍ਹ ਨੂੰ ਉਹਨਾਂ ਕੋਲੇ ਰੱਖਣੀ ਆ ਉਹਨਾਂ ਕੋਲੇ ਅੱਜ ਵੀ ਰੱਖੀਏ।
ਹੂੰ
ਤਾਂ ਫਿਰ ਮੈਂ ਗਿਆ ਸੀ ਔਰ ਉੱਥੇ ਮੈਂ ਉਹ ਮੰਗ, ਮੈਨੂੰ ਮਾਈਕ 'ਤੇ ਬੋਲਣ ਦਾ ਮੌਕਾ ਵੀ ਮਿਲਿਆ, ਮੰਚ 'ਤੇ ਮੈਂ ਉੱਥੇ ਵੀ ਰੱਖੀ ਹੈ, ਵਿਅਕਤੀਗਤ ਮਿਲ ਕੇ ਵੀ ਉਹਨਾਂ ਨਾਲ ਰੱਖੀ ਹੈ। ਔਰ ਉਹਨਾਂ ਨੇ ਅੱਗੋਂ ਕਿਹਾ ਹੈ ਕਿ ਮੈਂ ਜਿਹੜਾ ਸਿੰਚਾਈ ਸਚਿਵ ਹੈ ਅਭੈ ਕੁਮਾਰ ਜੀ, ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਵੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ CM ਸਾਹਿਬ ਦੇ ਨੌਲੇਜ 'ਚ ਵੀ ਲਿਆਵਾਂਗੇ।
ਜੀ, ਹੂੰ
ਔਰ ਫਿਰੋਜ਼ਪੁਰ ਫੀਡਰ ਦਾ ਤਾਂ ਉਹ ਕਹਿ ਕੇ ਗਏ ਆ ਕਿ ਅਸੀਂ ਇਹਦੇ ਪਿੱਛਾ ਕਰਕੇ ਤੇ ਕੇਂਦਰੀ ਜਲ ਸ਼ਕਤੀ ਮੰਤਰੀ ਨਾਲ ਮਿਲ ਕੇ ਉਹਦੀ ਜਿਹੜੀ DPR ਉਹ ਜਲਦੀ ਤੋਂ ਜਲਦੀ ਰਿਲੀਜ਼ ਦਿੱਲੀ ਤੋਂ ਕਰਵਾਵਾਂਗੇ।
ਜੀ।
ਪਰ ਜਿਹੜਾ ਮੌਜੂਦਾ ਸੰਕਟ ਹੈ ਇਹਦੇ 'ਚ ਪਾਣੀ ਚੋਰੀ ਕਿਵੇਂ ਰੁਕੇ, ਸ਼ੇਅਰ ਕਿਵੇਂ ਮਿਲੇ?
ਹੂੰ ਹੂੰ ਜੀ।
ਤਾਂ ਇਹ ਅਸੀਂ ਉਹਨੂੰ ਦੱਸਿਆ ਵੀ ਤੁਹਾਨੂੰ ਤੁਹਾਡੀ ਸਰਕਾਰ ਨੂੰ ਪੰਜਾਬ ਸਰਕਾਰ ਨਾਲ ਤੇ BBMB ਨਾਲ ਗੱਲ ਕਰਨੀ ਪੈਣੀ ਹੈ, ਨਹੀਂ ਮਸਲਾ ਹੱਲ ਹੁੰਦਾ ਤਾਂ ਤੁਹਾਨੂੰ ਕੇਂਦਰ 'ਚ ਗੱਲ ਕਰਨੀ ਪੈਣੀ ਹੈ। ਇਹਨੂੰ ਤਾਂ ਤੁਸੀਂ ਲਗਾਤਾਰ ਅੱਜ ਤੋਂ ਹੀ ਜੇ ਇਹਨੂੰ ਕਰੋਗੇ ਤਾਂ ਕੰਮ ਬਣਨਾ, ਜੇ ਇਹਦੇ ਤੇ ਲੇਟ ਹੋ ਗਏ ਤਾਂ ਇਲਾਕਾ ਬਰਬਾਦ ਹੋ ਜਾਣਾ।
ਜੀ।
ਤਾਂ ਉਹਨਾਂ ਨੇ ਜਿਹੜੇ ਉਹ ਅਭਿਆ ਕੁਮਾਰ ਹੈ, ਉਹਨਾਂ ਨਾਲ ਤਾਂ ਜਿਹੜੇ ਸਿੰਚਾਈ ਸਚਿਵ ਹੈ, ਉਹਨਾਂ ਨਾਲ ਤਾਂ ਮੇਰੇ ਬੈਠਿਆਂ ਹੀ ਗੱਲ ਕੀਤੀ ਹੈ। ਸ਼ਾਇਦ ਮੈਂ ਨਾਮ ਨਹੀਂ ਭੁੱਲਦਾ, ਪਤਾ ਨਹੀਂ ਵਿਨਿਆ ਕੁਮਾਰ ਹੈ ਕਿ ਅਭਿਆ ਕੁਮਾਰ ਹੈ, ਜੋ ਵੀ ਹੋਵੇ, ਸਿੰਚਾਈ ਸਚਿਵ ਹੈ ਜਿਹੜੇ ਸਾਡੇ ਇਰੀਗੇਸ਼ਨ ਸੈਕਟਰੀ ਨਾਲ ਤਾਂ ਮੇਰੇ ਬੈਠਿਆਂ ਗੱਲ ਕੀਤੀ ਉਹਨਾਂ ਨੇ, ਔਰ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਇਹ ਜਿਹੜੀ ਦਿੱਕਤ ਕਿਵੇਂ ਆ ਰਹੀ ਹੈ, ਸ਼ੇਅਰ ਤੋਂ ਘੱਟ ਪਾਣੀ ਕਿਉਂ ਨਹੀਂ ਮਿਲ ਰਿਹਾ, ਇਹਦੀ ਅਪਡੇਟ ਲੈ ਕੇ ਸਾਨੂੰ ਦਿਓ।
ਜੀ,
ਔਰ ਇਹਨਾਂ ਨੇ ਮੈਨੂੰ ਯਕੀਨ ਵੀ ਦਵਾਇਆ ਵੀ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਇੱਥੋਂ ਜੈਪੁਰ ਜਾਂਦਿਆਂ ਹੀ ਗੱਲ ਕਰਾਂਗੇ ਔਰ ਗਜੇਂਦਰ ਸਿੰਘ ਜੀ ਨਾਲ ਵੀ ਗੱਲ ਕਰਾਂਗੇ ਲੇਕਿਨ ਸਾਡਾ ਕਹਿਣਾ ਫਿਰ ਇਹ ਹੈ, ਮੈਂ ਉਹਨਾਂ ਨੂੰ ਹੁਣ ਵੀ ਕਿਹਾ ਸੀ ਬਈ ਇਹ ਲੇਟ ਕਰਨ ਵਾਲਾ ਮਾਮਲਾ ਨਹੀਂ ਹੈ, ਇਹ ਤਾਂ ਸਾਨੂੰ ਇਹਦੇ ਤੇ ਤੁਰੰਤ ਐਕਸ਼ਨ ਲੈਣ ਦੀ ਲੋੜ ਹੈ, ਕਿਉਂਕਿ ਐਚ ਨਹਿਰ ਦੀਆਂ ਹੋਰ ਨਹਿਰਾਂ ਦੀਆਂ ਡਬਲ ਡਬਲ ਵਾਰੀਆਂ ਜਾਣ ਲੱਗ ਪਈਆਂ।
ਜੀ।
ਅਗਰ ਇਹਦੇ ਤੇ ਅਸੀਂ ਤੁਰੰਤ ਐਕਸ਼ਨ ਨਾ ਲਿਆ ਤਾਂ ਸਾਡਾ ਇਲਾਕੇ ਦਾ ਇੱਕ ਇੱਕ ਦਿਨ ਨਾਲ ਜਿਹਦੀ ਵਾਰੀ ਗਈ ਉਹਦਾ ਗਿਆ, ਜਿਹਦੀ ਡਬਲ ਵਾਰੀ ਜਾ ਰਹੀ ਔਰ ਜਿਹਦੀ ਗਈ ਉਹ ਗਿਆ। ਇਸ ਕਰਕੇ ਇਹ ਜਿਹੜਾ ਕੰਮ ਹੈ ਨਾ, ਇਹਨੂੰ ਢਿੱਲੇ ਨਹੀਂ ਆਪਾਂ ਕਰ ਸਕਦੇ। ਤਾਂ ਚਲੋ MLA ਸਾਹਿਬ ਨੂੰ ਅਸੀਂ ਗੱਲ ਰੱਖੀ ਹੈ, ਉਹ ਅੱਗੇ ਕੀ ਕਰਦੇ ਹੈ ਤੇ ਉਹਨਾਂ ਦਾ ਕਿੰਨਾ ਕੁ ਸਾਨੂੰ ਉਹਦਾ ਰਿਲੀਫ ਮਿਲਦਾ ਹੈ ਵੇਖਣ ਨੂੰ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ।
ਜੀ। ਹੂੰ
ਸਾਡਾ ਕੰਮ ਹੈ ਜੀ, ਜੇ ਕੋਈ ਚੰਗਾ ਕਰੂਗਾ ਤਾਂ ਅਸੀਂ ਉਹਦੀ ਸ਼ਲਾਘਾ ਕਰਨੀ ਹੈ, ਜੇ ਕੋਈ ਨਾ ਕਰੂਗਾ ਤਾਂ ਅਸੀਂ ਉਹਦੀ ਆਲੋਚਨਾ ਕਰਨੀ ਹੈ।
ਹੂੰ ਜੀ।
ਨਾ ਅਸੀਂ ਸਤੂਤੀ ਕਰਨੀ ਹੈ ਤੇ ਨਾ ਅਸੀਂ ਨਿੰਦਾ ਕਰਨੀ ਹੈ।
ਠੀਕ।
ਅਸੀਂ ਨਿੰਦਾ ਦੇ ਵੀ ਹੱਕ 'ਚ ਨਹੀਂ, ਸਤੂਤੀ ਦੇ ਵੀ ਹੱਕ 'ਚ ਨਹੀਂ। ਸੱਚ ਬਿਆਨ ਕਰਨਾ ਹੈ, ਜਥੇਬੰਦੀ ਚਲਾਉਂਦੇ ਹੈ, ਜਥੇਬੰਦੀ ਦਾ ਕੰਮ ਹੈ ਮੰਗ ਰੱਖਣਾ, ਔਰ ਪੂਰੇ ਜ਼ੋਰ ਸ਼ੋਰ ਨਾਲ ਕੱਲ੍ਹ ਨੂੰ ਅਸੀਂ ਰੱਖਾਂਗੇ।
ਜੀ। ਅੱਛਾ, ਪਿਛਲੀ ਵਾਰੀ ਜਦੋਂ ਆਏ ਸੀ ਅਸੀਂ ਤਾਂ ਨਰਮੇ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ ਗੁਲਾਬੀ ਸੁੰਡੀ ਕਰਕੇ, ਤੇ ਫਿਰ ਮੌਸਮ ਕਰਕੇ ਵੀ ਕਾਫੀ ਜ਼ਿਆਦਾ ਜੋ ਨਰਮਾ ਸੀ ਉਹ ਢਹਿ ਗਿਆ ਸੀ।
ਜੀ ਜੀ। ਜੀ।
ਇਸ ਵਾਰੀ ਸੁਣਨ ਵਿੱਚ ਆ ਰਿਹਾ ਕਿ ਬਿਜਾਈ ਹੀ ਘੱਟ ਹੋ ਰਹੀ ਹੈ, ਕਿਸਾਨ ਨਰਮਾ ਲਗਾ ਕੇ ਹੀ ਖੁਸ਼ ਨਹੀਂ ਗੇ।
ਵੀਰ ਜੀ, 30% ਬਿਜਾਈ ਦੀ ਜੇ ਤੁਸੀਂ ਗੱਲ ਕੀਤੀ ਹੈ ਨਾ, ਤਾਂ ਬਿਜਾਈ 30 ਪੈਸੇ ਰਹਿ ਗਈ, 50 ਪੈਸੇ ਵੀ ਨਹੀਂ ਕਹਿ ਸਕਦੇ।
ਹੂੰ
ਜਿਸ ਬੰਦੇ ਕੋਲੇ 50 ਕਿੱਲੇ ਨਰਮਾ ਸੀ, ਉਹਦੇ ਕੋਲੇ ਚਲੋ ਵੱਡੀ ਖੇਤੀ ਲਾ ਲਓ, ਥੋੜ੍ਹੀ ਜਿਹੀ ਸੰਯੁਕਤ ਖੇਤੀ ਲਾ ਲਓ, ਕੋਈ ਠੇਕੇ ਤੇ ਬਟਾਈ ਤੇ ਲਾ ਲਓ, ਉਹਨੇ ਇਸ ਟਾਈਮ 15 ਕਿੱਲੇ ਬੀਜਿਆ। ਜਿਹਦੇ ਕੋਲੇ 20 ਕਿੱਲੇ ਨਰਮਾ ਸੀ, ਉਹਨੇ ਕੋਈ 3-4 ਕਿੱਲੇ ਬੀਜਿਆ। ਨਰਮੇ ਦੀ ਗੁਲਾਬੀ ਸੁੰਡੀ ਦੀ ਮਾਰ ਨੇ ਲੋਕ ਇੰਨੇ ਕੁ ਡਰਾ ਤੇ ਵੀ ਲੋਕਾਂ ਨੇ 30-35% ਬਿਜਾਈ ਕੀਤੀ ਹੈ, ਔਰ ਉਹਦੀ ਵੀ ਹਜੇ ਉਮੀਦ ਨਹੀਂ ਕੋਈ ਵੀ ਉਹਨੇ ਹੋ ਜਾਣਾ, ਉਹਦੀ ਕੋਈ ਉਮੀਦ ਨਹੀਂ ਵੀ ਉਹਨੇ ਹੋ ਜਾਣਾ।
ਹੂੰ ਹੂੰ
ਕਿਉਂ? ਕਿਉਂਕਿ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਅਜੇ ਤੱਕ ਇੱਕ ਹੀ ਗੱਲ ਦੱਸੀ ਗਈ ਹੈ ਵੀ ਤੁਸੀਂ ਜੀ ਉਹ ਜਿਹੜੇ ਉਹ ਟਰੈਪ ਜੇ ਹੁੰਦੇ ਆ ਨਾ ਖੇਤਾਂ 'ਚ, ਫੋਰੋਮੈਨ ਟਰੈਪ ਬੋਲਦੇ ਕੀ ਬੋਲਦੇ ਆ, ਵੀ ਉਹ ਲਾ ਲਓ ਜੀ, ਉਹਨਾਂ ਜੇ ਕੋਈ ਤਿਤਲੀਆਂ ਜ਼ਿਆਦਾ ਆਉਂਦੀਆਂ ਤਾਂ ਸਮਝ ਲਿਓ ਤੁਸੀਂ ਵੀ ਸੁੰਡੀ ਆਉਣ ਵਾਲੀ ਹੈ।
ਜੀ। ਹੂੰ ਹੂੰ
ਤੇ ਇੱਕ ਜਿਹੜੇ ਤੁਹਾਡੇ ਆ ਛੇਟੀਆਂ ਦੇ ਸ਼ੌਰ ਹੁੰਦੇ ਆ, ਇਹਨਾਂ ਨੂੰ ਕੋਈ ਕਵਰ ਕਰੋ ਜੀ ਜਾਂ ਨੇੜੇ ਨਾ ਰੱਖੋ ਜੀ। ਅਸੀਂ ਕਿਹਾ ਜੀ ਇਹ ਤਾਂ ਠੀਕ ਹੈ ਗੱਲ, ਪਰ ਸੁੰਡੀ ਤੋਂ ਬਚਾਵ ਕੀ ਕਰਾਂਗੇ, ਕੋਈ ਦਵਾਈ, ਕੋਈ ਸਪਰੇਅ, ਕੋਈ ਉਹ ਸਾਨੂੰ ਹਜੇ ਕੋਈ ਐਗਰੀਕਲਚਰ ਡਿਪਾਰਟਮੈਂਟ ਨੇ ਦੱਸੀ।
ਕੋਈ ਨਵਾਂ ਬੀਜ ਜਿਹੜਾ ਹੈ ਜਾਂ ਆ ਜਿਹੜਾ ਸੁੰਡੀ ਨਾ ਪਵੇ, ਸਾਨੂੰ ਅਜੇ ਕੋਈ ਇਹ ਵੀ ਨਹੀਂ ਦੱਸਿਆ ਵੀ ਭਵਿੱਖ ਦੇ ਵਿੱਚ ਆ ਜਾਊਗਾ, ਫਿਊਚਰ 'ਚ ਆ ਜਾਊਗਾ ਇਹੋ ਜਿਹਾ ਬੀਜ, ਅਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ। ਵਿਕਲਪ ਸਾਡੇ ਕੋਲੇ ਮੂੰਗੀ ਗੁਆਰਾ ਹੈ ਜੀ, ਉਹ ਕੁਦਰਤੀ ਖੇਤੀਆਂ ਜੀ, ਮੌਸਮ ਆਧਾਰਿਤ ਖੇਤੀਆਂ।
ਜੀ।
ਅਗਰ ਤਾਂ ਮੌਸਮ ਠੀਕ ਰਹਿ ਜੇ ਤਾਂ ਉਹ ਹੋ ਜਾਂਦੀਆਂ, ਨਾ ਰਹਿ ਜੇ ਤਾਂ ਨਹੀਂ ਹੁੰਦੀਆਂ। ਪਰ ਸਰੋਂ, ਮੂੰਗ ਤੇ ਗੁਆਰਾ ਇਹ ਇਹੋ ਜਿਹੀਆਂ ਮੌਸਮ ਆਧਾਰਿਤ ਖੇਤੀਆਂ ਹੈ ਵੀ 5-7 ਸਾਲਾਂ 'ਚ ਕੋਈ 2 ਸਾਲ ਮੌਸਮ ਸ਼ੂਟ ਕਰਦਾ ਇਹਨਾਂ ਨੂੰ, 3 ਸਾਲ ਨਹੀਂ ਕਰਦਾ।
ਜੀ।
ਆਹ ਗੱਲ।
ਤਾਂ ਹੁਣ ਕਿਸਾਨੀ ਨੂੰ ਲਾਹੇਵੰਦ ਸੌਦਾ ਨਹੀਂ ਕਿਹਾ ਜਾ ਸਕਦਾ?
ਘੱਟੋ ਘੱਟ ਰਾਜਸਥਾਨ ਦੇ ਵਿੱਚ ਤਾਂ ਨਹੀਂ ਕਿਹਾ ਜਾ ਸਕਦਾ।
ਹੂੰ।
ਚਲੋ ਕਿਤੇ ਕਿਹਾ ਜਾ ਸਕਦਾ ਹੋਊਗਾ ਕੋਈ, ਸਾਰੇ ਹਿੰਦੁਸਤਾਨ ਦੇ ਵਿੱਚ ਵਿਵਿਧਤਾ ਬਹੁਤ ਹੈ, ਵਿਭਿੰਨਤਾ ਬਹੁਤ ਹੈ।
ਜੀ।
ਹਿੰਦੁਸਤਾਨ ਕਿਤੇ ਧਾਨ ਹੁੰਦਾ ਹੈ, ਕਿਤੇ ਕੋਈ ਹੋਰ ਸਬਜ਼ੀਆਂ ਹੁੰਦੀਆਂ, ਕਿਤੇ ਕੁਛ ਹੁੰਦਾ, ਪਰ ਜੋ ਸਾਡਾ ਏਰੀਆ ਹੈ ਰਾਜਸਥਾਨ ਦਾ, Ganganagar, ਹਨੂਮਾਨਗੜ੍ਹ ਔਰ ਅਨੂਪਗੜ੍ਹ, ਉੱਤਰੀ ਰਾਜਸਥਾਨ ਦਾ ਜਿਹੜਾ ਬਹੁਤਾਤ ਏਰੀਆ ਹੈ, ਜੋ ਨਹਿਰੀ ਏਰੀਆ ਹੈ ਇੱਥੇ ਤਾਂ ਹੁਣ ਅਸੀਂ ਖੇਤੀ ਨੂੰ ਲਾਹੇ ਦਾ ਸੌਦਾ ਨਹੀਂ ਕਹਿ ਸਕਦੇ।
ਜੀ,
ਕਾਰਨ ਇੱਕ ਫਸਲ ਰਹਿ ਗਈ ਸਾਡੇ ਕੋਲੇ ਹਾੜੀ ਦੀ। ਹੁਣ ਇੱਕ ਫਸਲ ਤੇ ਤਾਂ ਉਹਦੇ ਫਸਲ ਤੇ ਖਰਚਾ ਵੀ ਹੋਣਾ, ਉਹਦੇ ਘਰ ਤੇ ਖਰਚਾ ਵੀ ਹੋਣਾ, ਔਰ ਉਹਨੇ ਉਹਦੇ ਚੋਂ ਹੀ ਕਮਾਉਣਾ, ਦੂਜੀ ਫਸਲ ਨੇ ਬਚਿਆ ਹੀ ਕੁਛ ਨਹੀਂ।
ਹੂੰ।
ਔਰ ਫਿਰ ਉਹਨੇ ਬੈਂਕ ਦਾ ਵਿਆਜ ਵੀ ਭਰਨਾ, ਫਿਰ ਉਹਨੇ ਬੱਚਿਆਂ ਦੀ ਫੀਸ ਵੀ ਭਰਨੀ ਹੈ, ਫਿਰ ਉਹਨੇ ਕੋਈ ਉਹਨੂੰ ਉਹਦਾ ਬਿਮਾਰੀ ਸ਼ਮਾਰੀ ਵੀ ਆਉਣੀ ਹੈ ਫਿਰ ਉਹਨੇ ਕੋਈ ਸੰਦ ਵਲੇਵਾ ਵੀ ਲੈਣਾ ਹੈ, ਫਿਰ ਉਹਨੇ ਕੋਈ ਆਪਦੀ ਬੱਚੀ ਕੋਈ ਪੜ੍ਹਦੀ ਹੈ ਤਾਂ ਜੇ ਮੁਟਿਆਰ ਹੋ ਗਈ ਹੈ ਤਾਂ ਉਹਦਾ ਵਿਆਹ ਵੀ ਕਰਨਾ ਹੈ।
ਜੀ, ਹੂੰ।
ਤਾਂ ਇੱਕ ਫਸਲ ਦੇ ਉੱਤੇ ਮੈਨੂੰ ਨਹੀਂ ਲੱਗਦਾ ਵੀ ਉਹ ਕੁਛ ਕਰ ਲੂਗਾ। ਔਰ ਜੇ ਉਹ ਇੱਕ ਸਾਲ ਵੀ ਕਰਜ਼ ਨਹੀਂ ਭਰ ਪਾਉਂਦਾ, ਮੰਨ ਲਓ ਵਿਆਜ ਨਹੀਂ ਭਰ ਪਾਉਂਦਾ, ਤਾਂ ਫਿਰ ਬੈਂਕ ਉਹਦੀਆਂ ਨਿਲਾਮੀਆਂ ਤੇ ਕੁਰਕੀਆਂ ਤੇ ਉਹਨੂੰ ਬੇਇੱਜ਼ਤ ਕਰਦੇ ਆ।
ਹੂੰ।
ਹਾਲਾਂਕਿ ਜ਼ਮੀਨ ਉਹਦੀ ਰਹਿਣ ਹੈ, ਗਹਿਣੇ ਹੈ, ਪਰ ਬੈਂਕ ਉਹਨੂੰ ਬੇਇੱਜ਼ਤ ਕਰਦੇ ਆ, ਉਹਨੂੰ ਮੰਨ ਲਓ ਉਹਦੀਆਂ ਕੁਰਕੀਆਂ ਕੱਢਦੇ ਆ, ਉਹਦੀਆਂ ਨਿਲਾਮੀਆਂ ਕੱਢਦੇ ਆ। ਤਾਂ ਕੁੱਲ ਮਿਲਾ ਕੇ ਜਿਹੜਾ ਸਾਡਾ ਇਹ ਇਲਾਕਾ ਹੈ ਨਾ ਜੀ, ਇਹਦੇ ਦਿਨ ਤਾਂ ਬੜੇ ਮਾੜੇ ਹੈ, ਬਹੁਤ ਮਾੜੇ।
ਅੱਛਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੇਂਦਰ 'ਚ ਵੀ ਭਾਜਪਾ ਦੀ ਸਰਕਾਰ ਹੈ, ਸੂਬੇ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ, ਕੀ ਹੁਣ ਤੁਹਾਨੂੰ ਇਹ ਵਿਸ਼ਵਾਸ ਹੈ ਕਿ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਸਕੀਮਾਂ ਕਿਸਾਨਾਂ ਤੱਕ ਪਹੁੰਚਣਗੀਆਂ? ਹੁਣੇ ਹੁਣੇ ਐਲਾਨ ਵੀ ਹੋਇਆ ਵਾ ਕਿ 18 ਤਰੀਕ ਤੱਕ ਕਿਸਾਨ ਸਨਮਾਨ ਨਿਧੀ ਜਿਹੜੀ ਯੋਜਨਾ ਆ ਉਹਦੇ ਪੈਸੇ ਵੀ ਪਹੁੰਚਣ ਵਾਲੇ ਆ। ਲੱਗਦਾ ਕਿ ਹੋਰ ਸਕੀਮਾਂ ਕਿਸਾਨਾਂ ਲਈ ਪਹੁੰਚਣਗੀਆਂ ਹੁਣ ਰਾਜਸਥਾਨ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਜਿਹੜੀ ਮੰਗ ਅਸੀਂ ਦਿੱਲੀ ਅੰਦੋਲਨ ਤੋਂ ਲੈ ਕੇ ਚੱਕਦੇ ਆ ਰਹੇ ਹਾਂ।
ਜੀ।
ਸਰਕਾਰਾਂ ਕੋਈ ਬਣ ਜਾਣ, ਨੀਤੀ ਬਣਾਉਣ ਵਾਲੇ ਲੋਕ ਆ ਨਾ ਜਿਹੜੇ ਅਫਸਰ IAS lobby ਹੈ, ਉਹ ਇੱਕੋ ਹੀ ਹੈ। ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਪਾਲਿਸੀ ਜਿਹੜੇ ਆ ਉਹ IAS lobby ਬਣਾ ਕੇ ਏਸੀ ਕਮਰਿਆਂ 'ਚ ਦਿੰਦੀ ਹੈ। ਸਾਡੀ ਜਿਹੜੀ ਮੰਗ ਦਿੱਲੀ ਅੰਦੋਲਨ ਤੋਂ ਲੈ ਕੇ ਹੈ, ਉਹ ਚਲੋ ਤਿੰਨ ਕਾਨੂੰਨ ਤਾਂ ਸਾਡੇ ਗਲ ਪਾਏ ਗਏ ਸੀ, ਉਹ ਤਾਂ ਸਾਡੀ ਮੰਗ ਸੀ ਵੀ ਉਹਨਾਂ ਨੂੰ ਵਾਪਸ ਲੈ ਲਓ। ਮੇਨ ਮੰਗ ਸਾਡੀ ਕੀ ਸੀ? ਮੇਨ ਮੰਗ ਤਾਂ ਸਾਡੀ ਇਹ ਸੀ ਵੀ ਸਾਨੂੰ MSP ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਜਿਹੜੀ ਸਰਕਾਰ ਆਪਦੇ ਮੂੰਹ ਨਾਲ ਆਪਦੇ ਹੱਥੀਂ MSP ਦਾ ਐਲਾਨ ਕਰਦੀ ਹੈ, ਘੱਟੋ ਘੱਟ ਉਸ ਰੇਟ ਦੇ ਉੱਤੇ, ਉਹ ਮਿਨੀਮਮ ਰੇਟ ਦੇ ਉੱਤੇ ਸਾਡੀ ਫਸਲ ਉਹ ਸਰਕਾਰ ਖਰੀਦੇ।
ਸਾਡੀ ਇਹ ਮੰਗ ਸੀ। ਅਗਰ ਉਹ ਸਾਡੀ ਮੰਗ ਸਰਕਾਰ, ਕੋਈ ਵੀ ਸਰਕਾਰ ਪੂਰੀ ਕਰ ਦਿੰਦੀ ਹੈ, ਚਲੋ ਹੁਣ ਨਵੀਂ ਬਣੀ ਸਰਕਾਰ ਹੀ ਪੂਰੀ ਕਰ ਦਿੰਦੀ ਹੈ, ਕਰਨੀ ਉਹ ਕੇਂਦਰ ਸਰਕਾਰ ਨੇ ਹੈ।
ਜੀ।
ਹਾਂ, ਰਾਜ ਸਰਕਾਰਾਂ ਵੀ ਉਹ ਸਾਨੂੰ ਬੋਨਸ ਦੇ ਸਕਦੀਆਂ। ਐਤਕੀ ਜਿਵੇਂ 125 ਰੁਪਈਆ ਕਣਕ ਦਾ ਬੋਨਸ ਦਿੱਤਾ ਹੈ ਸਰਕਾਰ ਨੇ, ਚਲੋ ਧੰਨਵਾਦ ਇਹਦਾ। ਪਰ ਸਾਨੂੰ ਰਾਜ ਸਰਕਾਰਾਂ ਕੇਵਲ ਬੋਨਸ ਦੇ ਸਕਦੀਆਂ ਹੈ, ਲੇਕਿਨ ਕੇਂਦਰ ਸਰਕਾਰ ਸਾਡਾ ਮਸਲਾ ਹੱਲ ਕਰ ਸਕਦੀ ਹੈ। ਜੇ ਸਾਡੀ ਮੇਨ ਮੰਗ MSP ਦੇ ਗਰੰਟੀ ਕਾਨੂੰਨ ਬਣਾ ਕੇ ਤੇ ਸਾਡੀ ਫਸਲ MSP ਤੇ ਖਰੀਦ ਹੋ ਜੇ, ਤਾਂ ਫਿਰ ਅਸੀਂ ਕਹਿ ਸਕਦੇ ਹਾਂ ਵੀ ਕਿਸਾਨਾਂ ਦਾ ਭਲਾ ਹੋ ਸਕਦਾ ਔਰ ਦੂਜਾ ਜਿਹੜੀ ਬੀਮਾ ਪਾਲਿਸੀ ਹੈ, ਦੇਖੋ ਜਦੋਂ ਸਰਕਾਰਾਂ ਨੇ ਜਾਰੀ ਕੀਤੀ ਉਦੋਂ ਤਾਂ ਬੜੇ ਵਧੀਆ ਤਰੀਕੇ ਨਾਲ ਸੋਚਿਆ ਹੋਣਾ ਵੀ ਚਲੋ ਕਿਸਾਨ ਦਾ ਬੀਮਾ ਕਰ ਦਈਏ ਫਸਲ ਦਾ ਤੇ ਫਸਲ ਕਵਰ ਹੋ ਜਾਊਗੀ।
ਜੀ।
ਔਰ ਜਿੰਨਾ ਚਿਰ ਉਹ ਮੌਸਮ ਆਧਾਰਿਤ ਸੀ ਬੀਮਾ, ਓਨਾ ਚਿਰ ਕੁਝ ਕਿਸਾਨ ਨੂੰ ਆਉਂਦਾ ਵੀ ਰਿਹਾ।
ਹੂੰ
ਹੁਣ ਉਹ ਕਰਤਾ ਈਲਡ ਆਧਾਰਿਤ, ਉਪਜ ਆਧਾਰਿਤ, ਔਰ ਉਹਦੀ ਗਰੰਟੀ ਉਪਜ ਹੈ। ਮੰਨ ਲਓ ਜਿਵੇਂ ਮੰਨ ਕੇ ਚੱਲਿਓ ਵੀ ਆਪਾਂ ਗੁਆਰ ਕਹਿ ਦਈਏ ਵੀ ਘੱਟੋ ਘੱਟ ਉਹਦੀ ਗਰੰਟੀ ਉਪਜ 1.5 ਕੁਆਂਟਲ ਰੱਖਤੀ, ਵੀ 1.5 ਕੁਆਂਟਲ ਤੱਕ ਗੁਆਰ ਹੁੰਦਾ ਤਾਂ ਕਿਸਾਨ ਨੂੰ ਕੁਝ ਨਹੀਂ ਮਿਲਣਾ ਕਿੱਲੇ ਦਾ, ਔਰ 1.5 ਤੋਂ ਘੱਟ ਇੱਕ ਕੁਆਂਟਲ 40 ਕਿਲੋ ਹੋ ਗਿਆ ਤਾਂ 10 ਕਿਲੋ ਦੇ ਪੈਸੇ ਮਿਲ ਜਾਣਗੇ।
ਜੀ। ਹੂੰ ਹੂੰ
ਫਿਰ ਉਹਦੀ ਕ੍ਰੌਪ ਕਟਿੰਗ ਹੁੰਦੀ ਹੈ, ਇੱਕ ਪੰਚਾਇਤ ਦੇ ਵਿੱਚ 4 ਥਾਂ ਉਹ ਚਿੰਨ੍ਹਿਤ ਜੈਪੁਰ ਤੋਂ ਹੋ ਕੇ ਆਉਂਦਾ ਵੀ ਇੱਥੇ ਕ੍ਰੌਪ ਕਟਿੰਗ ਹੋਣੀ ਹੈ, ਉਹ ਟਾਈਮ ਨਾਲ ਹੁੰਦੀ ਨਹੀਂ। ਫਿਰ ਉਹਦਾ ਪਤਾ ਨਹੀਂ ਲੱਗਦਾ ਵੀ ਕਿਹੜੀ ਪੰਚਾਇਤ ਦੇ ਵਿੱਚ ਗਰੰਟੀ ਉਪਜ ਕਿੰਨੀ ਰਹਿ ਗਈ, ਫਿਰ ਉਹਦਾ ਕੋਈ ਕਲੇਮ ਨਹੀਂ ਆਉਂਦਾ।
ਹੂੰ ਜੀ।
ਤਾਂ ਕੁੱਲ ਮਿਲਾ ਕੇ ਹਾਂ, ਕਈ ਜਗ੍ਹਾ ਮੈਂ ਸੁਣਨ 'ਚ ਮੇਰੇ ਆਇਆ ਵੀ ਕੋਈ ਰਲਾ ਮਿਲੀ ਨਾਲ ਤਾਂ ਕੋਈ ਮਾੜੇ ਮੋਟੇ ਪੈਸੇ ਆ ਰਹੇ ਆ ਕਿਸੇ ਨੂੰ, ਉਹ ਕਿਸ ਤਰੀਕੇ ਨਾਲ ਆ ਮੇਰੀ ਹਜੇ ਨੌਲੇਜ 'ਚ ਨਹੀਂ, ਸੁਣਨ 'ਚ ਗੱਲਾਂ ਆਈਆਂ।
ਹੂੰ ਹੂੰ
ਪਰ ਜਿੱਥੇ ਲੋਕ ਜਾਗਰਤ ਹੈ, ਉਹ ਬਲਵਾਨ ਪੂਨੀਆ ਜੀ ਦਾ ਏਰੀਏ 'ਚ, ਉੱਥੇ ਲੋਕਾਂ ਨੂੰ ਕਲੇਮ ਆਇਆ ਵੀ ਹੈ, ਉੱਥੇ ਲੋਕਾਂ 'ਚ ਜਾਗਰਤੀ ਬਹੁਤ ਹੈ।
ਜੀ। ਹੂੰ
ਪਰ ਅਸੀਂ ਵੀ ਜਾਗਰਤੀ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਮੈਂ ਤੁਹਾਨੂੰ MSP ਦੀ ਗੱਲ ਕਹੀ ਹੈ ਨਾ, ਉੱਥੇ ਮੈਂ ਦੂਜੀ ਗੱਲ ਇਹ ਕਹਿਣਾ ਵੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਨੂੰ ਸਰਲ ਤਰੀਕੇ ਨਾਲ ਲਾਗੂ ਕੀਤਾ ਜਾਵੇ ਔਰ ਉਹਦੇ ਨਾਲ ਵੀ ਕਿਸਾਨਾਂ ਦੀ ਅਗਰ ਫਸਲ ਮਰਦੀ ਹੈ ਤਾਂ ਉਹ ਕਵਰ ਹੋ ਸਕਦੀ ਹੈ।
ਜੀ, ਯਾਨੀ ਥੋੜ੍ਹੇ ਨਿਯਮ ਬਦਲਣ ਦੀ ਲੋੜ ਹੈ, ਜੋ ਨੀਤੀਆਂ ਨੇ ਉਹਨਾਂ ਨੂੰ ਆਸਾਨ ਬਣਾਉਣ ਦੀ ਲੋੜ ਹੈ, ਤੇ ਖੇਤੀ ਨੀਤੀ ਤੁਹਾਡੇ ਹਿਸਾਬ ਨਾਲ ਵੀ ਉਹਦੇ ਤੇ ਵਿਚਾਰ ਹੋਣਾ ਚਾਹੀਦਾ।
ਲੋੜ ਹੈ, ਆਸਾਨ ਬਣਾਉਣ ਦੀ ਲੋੜ ਹੈ। ਬਿਲਕੁਲ।
ਤੇ ਇਹ ਹਰ ਸੂਬੇ 'ਚ ਹੋਣਾ ਚਾਹੀਦਾ ਕਿ ਦੇਸ਼ ਪੱਧਰੀ ਹੋਣਾ ਚਾਹੀਦਾ?
ਹਰ ਸੂਬੇ 'ਚ ਹੋਣਾ ਚਾਹੀਦਾ ਜੀ। ਜਿਵੇਂ ਹੁਣ ਅਸੀਂ ਰੋਈ ਜਾਂਦੇ ਹਾਂ ਵੀ ਸਾਡੇ ਨਰਮਾ ਤਬਾਹ ਹੋ ਗਿਆ, ਸਾਡੇ ਕੋਲੇ ਮੂੰਗੀ ਗਵਾਰਾ ਹੈ, ਉਹ ਮੌਸਮ ਆਧਾਰਿਤ ਖੇਤੀਆਂ ਹੈ। ਸਾਨੂੰ ਗੌਰਮੈਂਟ ਕਹਿੰਦੀ ਹੈ ਜੀ ਤੁਸੀਂ ਵਿਭਿੰਨਤਾ ਲਿਆਓ ਖੇਤੀ ਦੇ ਵਿੱਚ, ਬਦਲਾਵ ਲਿਆਓ ਖੇਤੀਆਂ, ਉਹਦਾ ਮੰਡੀਕਰਨ ਤਾਂ ਹੋਵੇ ਜੀ।
ਹੂੰ
ਅਸੀਂ ਵਿਭਿੰਨਤਾ ਲੈ ਆਵਾਂਗੇ, ਮਰਦਾ ਕੀ ਨਹੀਂ ਕਰਦਾ।
ਹੂੰ ਹੂੰ
ਅਸੀਂ ਤਾਂ ਤੁਸੀਂ ਆਖੋਗੇ ਜਿਹੜੀ ਚੀਜ਼ ਅਸੀਂ ਬੀਜ ਲਾਂਗੇ, ਅਸੀਂ ਤਾਂ ਖੇਤੀ ਕਰਨੀ ਹੈ ਨਾ।
ਜੀ।
ਪਰ ਰੌਲਾ ਇਸ ਗੱਲ ਦਾ ਹੈ ਵੀ ਸਾਡਾ ਉਸ ਚੀਜ਼ ਦਾ ਮੰਡੀਕਰਨ ਤਾਂ ਹੋਵੇ।
ਹੂੰ
ਸਾਡੇ ਲੋਕਾਂ ਨੇ ਇੱਥੋਂ ਲਿਆ ਕੇ ਸਟ੍ਰਾਬੇਰੀ ਬੀਜ ਲਈ, ਸਟ੍ਰਾਬੇਰੀ ਹੋ ਵੀ ਗਈ, ਬਹੁਤ ਵਧੀਆ ਹੋਈ, ਉਹ ਅੱਗੇ ਵਿਕੀ ਕਿਤੇ ਨਹੀਂ, ਉਹਦਾ ਮੰਡੀਕਰਨ ਨਾ ਹੋਇਆ।
ਜੀ। ਹੂੰ ਹੂੰ
ਐਤਕੀ ਲੋਕਾਂ ਨੇ ਸੌਂਫ ਬੀਜੀ ਹੈ, ਸੌਂਫ ਚੰਗੀ ਹੋਈ ਹੈ ਸਾਡੇ ਇਸ ਏਰੀਏ 'ਚ, 4-4 5-5 ਕੁਇੰਟਲ ਹੋ ਗਈ ਹੈ, ਲੇਕਿਨ ਉਹਦਾ ਮੰਡੀਕਰਨ ਕਿਤੇ ਨਹੀਂ।
ਹੂੰ
ਤਾਂ ਸਰਕਾਰ ਜਿਹੜਾ ਹੈ ਨਾ, ਉਹ ਜਿਹੜੀਆਂ ਜੇ ਸਾਨੂੰ ਖੇਤੀ ਦੇ ਵਿੱਚ ਵਿਭਿੰਨਤਾ ਲਿਆਉਣ ਦੀ ਗੱਲ ਕਹਿੰਦੀ ਹੈ, ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਹੈ, ਤਾਂ ਸਾਨੂੰ ਉਹਦਾ ਮੰਡੀਕਰਨ ਦਾ ਵੀ ਸਾਨੂੰ ਕੋਈ ਨਾ ਕੋਈ ਉਹਦਾ ਹੱਲ ਕੱਢ ਕੇ ਦੇਵੇ, ਫਿਰ ਉਹਦਾ ਸਾਨੂੰ ਕੁਝ ਫਾਇਦਾ ਹੋ ਸਕਦਾ।
ਸਬਸਿਡੀਆਂ ਮਿਲ ਰਹੀਆਂ ਤੁਹਾਨੂੰ?
ਮਿਲਦੀਆਂ ਸੀ ਪਹਿਲਾਂ, ਮੈਂ ਐਵੇਂ ਗਲਤ ਕਹਿ ਦਿਆਂ ਵੀ ਨਹੀਂ ਮਿਲਦੀਆਂ ਸੀ, ਮਿਲਦੀਆਂ ਸੀ। ਸਾਨੂੰ ਸੋਲਰ ਦੇ ਉੱਤੇ ਸਬਸਿਡੀਆਂ ਮਿਲੀਆਂ, ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਸੋਲਰ ਲਏ ਹੈ। ਡਿੱਗੀਆਂ ਦੇ ਉੱਤੇ ਸ਼ੁਰੂ ਸ਼ੁਰੂ ਦੇ ਵਿੱਚ ਬਹੁਤ ਵਧੀਆ ਸਬਸਿਡੀਆਂ ਮਿਲੀਆਂ। ਹੁਣ ਜਿਹੜੀਆਂ ਡਿੱਗੀਆਂ ਉਹ ਬਿਲਕੁਲ ਬੰਦ ਕਰਤੀਆਂ। ਹੁਣ ਡਿੱਗੀ ਕਿਸੇ ਕਿਸੇ ਦੀ ਆਉਂਦੀ ਹੈ, ਕਿਸੇ ਦੀ, ਹਾਲਾਂਕਿ ਡਿੱਗੀਆਂ ਦੀ ਹਜੇ ਵੀ ਕਿਸਾਨਾਂ ਨੂੰ ਬਹੁਤ ਲੋੜ ਹੈ। ਔਰ ਦੂਜੀ ਸਭ ਤੋਂ ਵੱਡੀ ਗੱਲ, ਜਿਨ੍ਹਾਂ ਨੇ ਡਿੱਗੀ ਪੱਲਿਓਂ ਬਣਾ ਲਈ ਹੈ, ਉਹਨਾਂ ਨੇ ਫਾਈਲ ਲਾਤੀ ਔਰ ਸਰਕਾਰ ਦੇ ਪੈਸਿਆਂ ਨੂੰ ਨਹੀਂ ਉਡੀਕਿਆ, ਡਿੱਗੀ ਬਣਾ ਲਈ।
ਜੀ।
ਔਰ ਉਦੋਂ ਮਗਰੋਂ ਸਰਕਾਰ ਨੇ ਕਹਿਤਾ ਜੀ ਤੁਸੀਂ ਤਾਂ ਆਪਦੀ ਆਪ ਬਣਾ ਲਈ, ਹੁਣ ਉਸ ਤੁਹਾਨੂੰ ਸਬਸਿਡੀ ਨਹੀਂ ਦਿੰਦੇ। ਉਹਨੇ ਭਾਵੇਂ ਵਿਚਾਰੇ ਨੇ ਕਰਜ਼ਾ ਚੱਕ ਕੇ ਬਣਾ ਲਈ। ਇਹਦੇ ਪਿੱਛੇ ਵੀ ਸਾਨੂੰ ਲੜਦਿਆਂ ਨੂੰ ਕਾਫੀ ਟਾਈਮ ਹੋ ਗਿਆ ਵੀ ਤੁਸੀਂ ਇਹ ਗੱਲ ਨਾ ਕਰੋ, ਸਰਕਾਰ ਉਹਨਾਂ ਨੂੰ ਸਬਸਿਡੀ ਪਾਸ ਕਰੇ। ਤਾਂ ਮੇਨ ਇਸ ਟਾਈਮ ਲੋੜ ਹੈ ਪੱਕੇ ਖਾਲਿਆਂ ਦੀ ਸਬਸਿਡੀ ਦੀ, ਉਹ ਤਾਂ ਫ੍ਰੀ ਬਣ, ਔਰ ਸੋਲਰ ਦੀ, ਡਿੱਗੀ ਦੀ ਅਤੇ ਕ੍ਰਿਸ਼ੀ ਯੰਤਰਾਂ ਦੀ ਅਤੇ ਬਿਜਲੀ ਕਨੈਕਸ਼ਨਾਂ ਦੀ।
ਜੀ।
ਅਤੇ ਕ੍ਰਿਸ਼ੀ ਯੰਤਰ ਅੱਗੇ ਸਾਨੂੰ ਸਬਸਿਡੀ 'ਤੇ ਮਿਲਦੇ ਸੀ, ਜਿਹਦੇ ਵਿੱਚ ਤਵੀਆਂ ਸੀ, ਹਲ ਸੀ, ਬਿਜਾਈ ਮਸ਼ੀਨਾਂ ਸੀ, ਰੂਟਾਵੇਟਰ ਸੀ। ਇਸ ਟਾਈਮ ਉਹ ਜਿਹੜੀ ਸਬਸਿਡੀ ਹੈ ਉਹ ਇੱਕ ਤਰ੍ਹਾਂ ਦੀ ਬੰਦ ਵਰਗੀ ਹੈ। ਇਹ ਵੀ ਸਾਡੀ ਕੋਸ਼ਿਸ਼ ਰਹੂਗੀ ਸਰਕਾਰ ਤੱਕ ਗੱਲ ਪਹੁੰਚਾਉਣ ਦੀ ਵੀ ਇਹ ਸਬਸਿਡੀਆਂ ਖੋਲ੍ਹੀਆਂ ਜਾਣ, ਕਿਉਂਕਿ ਸੰਦ ਜਿਹੜੇ ਆ ਨਾ, ਯੰਤਰ ਹੈ ਜਿਹੜੇ, ਕ੍ਰਿਸ਼ੀ ਯੰਤਰ ਹੈ, ਉਹ ਕਿਸਾਨ ਤੋਂ ਜੇ ਆਪਾਂ ਆਖੀਏ ਨਵੇਂ ਆਪਦੇ ਪੱਲਿਓਂ ਬਣਾ ਲੂਗਾ, ਉਹ ਨਹੀਂ ਬਣਦੇ, ਨਹੀਂ ਬਣਦੇ।
ਜੀ
ਔਰ ਖੇਤੀ ਦੇ ਵਿੱਚ ਨਵਾਚਾਰ ਦੀ ਲੋੜ ਹੈ। ਇਸ ਕਰਕੇ ਜ਼ਰੂਰਤ ਹੈ ਵੀ ਸਾਨੂੰ ਉਹਦੇ ਸਬਸਿਡੀ ਦੁਆਰਾ ਜਾਰੀ ਕੀਤੀ ਜਾਵੇ।
ਜੀ। ਅੱਛਾ, ਮੇਰਾ ਆਖਰੀ ਸਵਾਲ ਹੈ, ਜੇ ਹਾਲਾਤ ਇਹੀ ਰਹਿੰਦੇ ਨੇ, ਜੇ ਪਾਣੀ ਦੀ ਸਮੱਸਿਆ ਇੰਝ ਹੀ ਰਹਿੰਦੀ ਹੈ, ਖੇਤਾਂ ਨੂੰ ਪਾਣੀ ਨਹੀਂ ਮਿਲਦਾ, ਆਉਣ ਵਾਲੇ 5 ਸਾਲਾਂ ਦੇ ਵਿੱਚ ਤੁਹਾਡੇ ਇਲਾਕੇ ਦੀ ਖੇਤੀ ਨੂੰ ਕਿੱਥੇ ਵੇਖਦੇ ਹੋ, ਕਿਸਾਨ ਦੇ ਹਾਲਾਤਾਂ ਨੂੰ ਕਿੱਥੇ ਤੱਕ ਵੇਖਦੇ ਹੋ?
ਜੀ, ਜੀ ਜੀ,
ਕੀ ਕਿਸਾਨ ਖੇਤੀ ਕਰਦੇ ਰਹਿਣਗੇ?
ਦੇਖੋ ਜੀ, ਛੱਡ ਕੇ ਤਾਂ ਕਿਤੇ ਚਲਿਆ ਹੀ ਨਹੀਂ ਜਾਣਾ। ਇਹ ਤਾਂ ਸਾਨੂੰ ਨਹੀਂ ਲੱਗਦਾ ਵੀ ਅਸੀਂ ਛੱਡ ਕੇ ਕੁਛ ਹੋਰ ਕਰ ਲਾਂਗੇ, ਪੁਸ਼ਤੈਨੀ ਧੰਦਾ ਹੈ। ਪਰ ਇਹ ਗੱਲ ਕਰਦਿਆਂ ਮੇਰਾ ਗਲ ਰੁੰਧਿਆ ਜਾਂਦਾ ਜਦੋਂ ਤੁਸੀਂ ਇਹ ਪੁੱਛਦੇ ਆ ਵੀ ਕੀ ਕਰੋਗੇ। ਸਾਨੂੰ ਤਾਂ ਆਪ ਨੂੰ ਨਹੀਂ ਦਿਸਦਾ ਜੀ ਕੀ ਕਰਾਂਗੇ। ਪਾਣੀ ਬਿਨਾਂ ਸਾਡੀ ਖੇਤੀ ਹੈ ਨਹੀਂ, ਥੱਲੇ ਦਾ ਪਾਣੀ ਸਾਡੇ ਕੋਲੇ ਹੈ ਨਹੀਂ, ਅਤੇ ਅਸੀਂ ਕੀ ਕਰਾਂਗੇ? ਠੀਕ ਹੈ, ਲੜਾਂਗੇ, ਸੰਘਰਸ਼ ਕਰਾਂਗੇ। ਔਰ ਪਿੱਛੇ 2016 ਤੋਂ ਲੜਦੇ ਆ ਰਹੇ ਹਾਂ ਅਸੀਂ ਤਾਂ, ਉਦੋਂ ਵੀ ਸਾਡਾ ਪਾਣੀ 800 ਰਹਿ ਗਿਆ ਸੀ। 22 ਅੰਦੋਲਨ ਗੰਗ ਨਹਿਰ ਦੇ ਕੀਤੇ ਅਸੀਂ। ਹੁਣ ਵੀ ਲੜਾਂਗੇ, ਟਿਕ ਕੇ ਤਾਂ ਨਹੀਂ ਬਹਿੰਦੇ, ਚੁੱਪ ਕਰਕੇ ਨਹੀਂ ਬਹਿੰਦੇ, ਭੁੱਖੇ ਨਹੀਂ ਮਰਦੇ, ਸੰਘਰਸ਼ ਕਰਕੇ ਮਰਾਂਗੇ।
ਜੀ।
ਇਹ ਤੁਹਾਡੇ ਨਾਲ ਵਾਅਦਾ ਹੈ, ਭੁੱਖੇ ਨਹੀਂ ਮਰਦੇ, ਸੰਘਰਸ਼ ਕਰਾਂਗੇ।
ਜੀ, ਬਿਲਕੁਲ। ਤਾਂ ਦੋਸਤੋ, ਇਹ ਸਨ GKS ਦੇ ਕਿਸਾਨ ਨੇਤਾ ਸੰਤਵੀਰ ਜੀ। ਸੰਤਵੀਰ ਜੀ, ਬਹੁਤ ਬਹੁਤ ਸ਼ੁਕਰੀਆ,
ਧੰਨਵਾਦ।
ਤਾਂ ਰਾਜਸਥਾਨ ਦੇ ਵਿੱਚ ਪਾਣੀ ਨੂੰ ਲੈ ਕੇ ਜੋ ਸਮੱਸਿਆਵਾਂ, ਉਹਦੇ ਤੇ ਅਸੀਂ ਚਾਨਣਾ ਪਾਇਆ, ਕਿਸਾਨ ਦੇ ਹਾਲਾਤਾਂ ਨੂੰ ਤੁਸੀਂ ਸੁਣਿਆ ਔਰ ਕਿਸ ਤਰ੍ਹਾਂ ਚਿੰਤਾ ਦੇ ਵਿੱਚ ਨੇ ਕਿਸਾਨ, ਕਿਉਂਕਿ ਪੰਜਾਬ ਤੋਂ ਵੀ ਪੂਰਾ ਪਾਣੀ ਨਹੀਂ ਮਿਲ ਰਿਹਾ, ਕੇਂਦਰ ਤੋਂ ਵੀ ਬਹੁਤ ਸਾਰੀਆਂ ਆਸਾਂ ਉਮੀਦਾਂ ਨੇ, ਸੂਬਾ ਸਰਕਾਰ ਤੋਂ ਵੀ ਬਹੁਤ ਸਾਰੀਆਂ ਆਸਾਂ ਉਮੀਦਾਂ ਲਾ ਕੇ ਚੱਲੇ ਨੇ, ਪਰ ਖੇਤੀ ਲਾਹੇਵੰਦ ਸੌਦਾ ਤਾਂ ਹੀ ਰਹੇਗੀ ਜੇ ਹੱਲ ਥੋੜ੍ਹੇ ਜਲਦੀ ਹੋਣਗੇ, ਸਮੇਂ ਸਿਰ ਹੋਣਗੇ, ਕਿਉਂਕਿ ਰਾਜਸਥਾਨ ਦੀ ਜੋ ਖੇਤੀ ਹੈ, ਜਿਵੇਂ ਕਿ ਸੰਤਵੀਰ ਜੀ ਨੇ ਦੱਸਿਆ, ਮੌਸਮ ਤੇ ਨਿਰਭਰ ਕਰਦੀ ਹੈ, ਪਰ ਜੇਕਰ ਜੋ ਸੋਮੇ ਨੇ ਉਹ ਥੋੜੇ ਟਾਈਮ ਤੇ ਮਿਲਣਗੇ ਤਾਂ ਸ਼ਾਇਦ ਕਿਸਾਨੀ ਵੀ ਬਚੇਗੀ ਔਰ ਖੇਤੀ ਵੀ ਚੱਲਦੀ ਰਹੇਗੀ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸ ਤੇ ਵਿਚਾਰ ਕਰੋਗੇ ਔਰ ਆਪਣੀ ਕੋਈ ਵੀ ਕੀਮਤੀ ਰਾਏ ਤੁਸੀਂ ਸਾਨੂੰ ਜ਼ਰੂਰ ਦੇਣੀ ਹੈ। ਜਲਦ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ। ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ ਸੱਤਾ ਦੰਗਲ ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।